ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਨਹੀਂ ਸੌਲਜਰੇ ਹਾਂ ਦੋਪਰਾ ਮਾਦਾ ਜ਼ਮੀਨੀ ਵੰਡ ਦਾ ਮਸਲਾ ਇਸ ਰੋਲੇ ਵਿੱਚ ਸਵਾ ਕਿਲਾ ਜ਼ਮੀਨ ਹੋਈ ਬੰਜਰ ਬਠਿੰਡਾ ਜਿਹੜੇ ਦੇ ਪਿੰਡ ਡੈਰਾ ਮਹੱਬਤ ਵਿਖੇ ਦੋ ਸਕੇ ਭਰਾਵਾਂ ਦਾ ਜ਼ਮੀਨੀ ਪੰਡ ਦਾ ਮਸਲਾ ਇੰਚ ਉਲਜਾ ਕੇ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ ਮਾਮਲਾ ਹਰਦੀਪ ਸਿੰਘ ਅਤੇ ਉਸਦੇ ਛੋਟੇ ਭਰਾ ਬਲਵੀਰ ਸਿੰਘ ਵਿਚਕਾਰ ਹੈ ਇਸ ਸਬੰਧੀ ਪਹਿਲਾਂ ਵੀ ਹਰਦੀਪ ਸਿੰਘ ਵੱਲੋਂ ਬਠਿੰਡਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਸੀ ਪਰ ਮਾਮਲੇ ਨੂੰ ਪੂਰੀ ਤਰ੍ਹਾਂ ਸਮਝ ਲਏ ਪਿਛਲੇ ਦਿਨੀ ਪੱਤਰਕਾਰਾਂ ਦਾ ਬਫਤ ਨੇ ਪਿੰਡ ਲੈਰਾ ਮਹਾਪਤ ਵਿਖੇ ਪਹੁੰਚ ਕੇ ਮੌਕਾ ਦੇਖਿਆ ਤਾਂ ਹਰਦੀਪ ਸਿੰਘ ਨੇ ਦੱਸਿਆ ਕਿ ਲਗਭਗ ਅ ਸਵਾ ਕਿਲਾ ਜੋ ਕਿ ਰੇਲਵੇ ਲੈਂਡ ਨਾਲ ਲੱਗਦਾ ਹੈ ਉਸ ਦਾ ਭਰਾ ਉਸ ਖੇਤ ਨੂੰ ਪਾਣੀ ਨਹੀਂ ਲਗਣ ਦਿੰਦਾ ਜਿਸ ਕਰਕੇ ਉੱਥੇ ਝਾੜ ਉੱਗਾ ਹੈ ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਬਾਲਾ ਵਾਲੀ ਵਿਖੇ ਸਾਂਝੀ ਜ਼ਮੀਨ ਵਿੱਚੋਂ ਵੀ ਮੋਟਰ ਦਾ ਕਨੈਕਸ਼ਨ ਬਲਵੀਰ ਸਿੰਘ ਵੱਲੋਂ ਆਪਣੀ ਪਤਨੀ ਦੇ ਨਾਂ ਕਰਵਾ ਲਿਆ ਗਿਆ ਹੈ ਉਨਾ ਦੱਸਿਆ ਕਿ 30 ਸਾਲ ਪਹਿਲਾਂ ਵੱਲ ਹੋਈ ਸੀ ਅਤੇ ਸਭ ਸਹੀ ਚੱਲਦਾ ਰਿਹਾ ਸੀ ਪਰ 2018 ਵਿੱਚ ਬਲਬੀਰ ਸਿੰਘ ਵੱਲੋਂ ਤੰਗ ਕਰਨਾ ਸ਼ੁਰੂ ਕਰ ਦਿੱਤਾ ਦੂਜੇ ਪਾਸੇ ਜਦੋਂ ਇਸ ਸਬੰਧੀ ਬਲਬੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਸ ਦੇ ਭਰਾ ਵੱਲੋਂ ਉਸ ਨੂੰ ਤੰਗ ਕੀਤਾ ਜਾ ਰਿਹਾ ਹੈ ਉਸ ਨੇ ਕਿਹਾ ਕਿ ਜੋ ਖੇਤ ਸਵਾਕਿਲਾ ਜਿਸ ਨੂੰ ਪਾਣੀ ਨਾਲ ਲੱਗਣ ਦੀ ਗੱਲ ਕਹੀ ਜਾ ਰਹੀ ਹੈ ਉਹ ਪਿੰਡ ਦੇ ਕਿਸੇ ਵਿਅਕਤੀ ਦੇ ਰਿਸ਼ਤੇਦਾਰ ਕੋਲ ਗਹਿਣੇ ਰੱਖਿਆ ਹੋਇਆ ਹੈ ਇਲਜ਼ਾਮਾਂ ਨੂੰ ਪੂਰੀ ਤਰ੍ਹਾਂ ਅਨਕਾਰ ਦਿਆ ਉਹਨਾਂ ਕਿਹਾ ਕਿ ਕਿਸੇ ਗੱਲ ਤੋਂ ਉਹਨਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਦੇਖਦੇ ਆ ਪੂਰਾ ਮਾਮਲਾ ਜੁੜੇ ਰੋ ਪੰਜਾਬੀ ਆਵਾਜ਼ ਦੇ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ ਕੀ ਰੋਈ ਹਾਂਜੀ ਹੈ ਮੋੜੋ ਕੀ ਨਾਮ ਹੈ ਤੁਹਾਡਾ ਤੇ ਕੀ ਮਸਲਾ ਹੈ ਜਿਹੜਾ ਤੁਸੀਂ ਮੇਰਾ ਨਾਮ ਸਰ ਹਰਦੀਪ ਸਿੰਘ ਮੇਰਾ ਨਾਂ ਜੀ ਪਿੰਡ ਮੇਰਾ ਲਹਿਰਮਾ ਬਤਾਗਾ ਮਸਲਾ ਸਰ ਸਾਡਾ ਦੋਨੇ ਭਰਾ ਮਨਤਾਸਮੇ ਬੰਡ ਮੁੰਡੇਰੇ ਪਿੱਛੇ ਆ ਜੀ ਕਿੰਨੀ ਜ਼ਮੀਨ ਕਿੰਨੀ ਟੋਟ ਕੀ ਮਾਮਲਾ ਹੈ ਮਸਲਾ ਸਰ ਜਿਹੜੀ ਮੇਰੇ ਕੋਲੇ ਬੰਡ ਅਜੇ ਤੋਂ 30 ਸਾਲ ਪੁਰਾਣੀ ਕਰੀ ਵੀ ਹੈ ਜੀ ਉਸ ਬੰਡ ਨੂੰ ਨਾ ਤਾਂ ਇਹ ਪਾਣੀ ਨੰਗਨ ਦੰਦਾ ਜੀ ਨਾ ਕੋਈ ਉਹਨੂੰ ਰਸਤਾ ਦਿੰਦਾ ਜੀ ਖਾਲ ਪਹੀ ਮੂਹਰੋਂ ਢਾ ਦਿੰਦਾ ਸਰ ਇਹ ਕੀ ਕਾਰਨ ਹੈ ਕੀ ਕਹਿੰਦਾ ਉਹ ਕਿਉਂ ਨਹੀਂ ਪਾਣੀ ਦਤਾ ਪਾਣੀ ਤਾਂ ਸਰੂ ਹੈ ਕਹਿੰਦਾਗਾ ਵੀ ਬਾਹਣੀ ਮੈਨੂੰ ਦੇ ਦੇ ਜੀ ਇਹ ਪਿਛਲੇ ਸਾਲ ਮੇਰਾ 37 ਲੱਖ ਨੂੰ ਬਾਹਣ ਵੀ ਵੇਚਤਾ ਸੀਗਾ ਇਸ ਸਾਲ ਚ ਇਹਨਾਂ ਨੇ ਨਹੀਂ ਤੁਸੀਂ ਪਹਿਲਾਂ ਇਹ ਦੱਸੋ ਵੀ ਕੁੱਲ ਪੈੜੀ ਕਿੰਨੀ ਹੈ ਕੁੱਲ ਪੈੜੀ ਸਾਡੇ ਕੋਲੇ ਹੈਗੀ ਆ 12 ਕਿੱਲੇ ਬਾਹਣ ਤੇ ਆ ਜੀ ਦੋ ਭਰਾ ਹੈ ਹਾਂਜੀ ਉਹ ਤਾਂ 37 ਕਿੱਲੇ ਬਾਹਣ ਆ ਜੀ ਅੱਛਾ ਹਾਂਜੀ ਅੱਧਾ ਦਾ ਬਾਹਣ ਮੇਰੇ ਕੋਲੇ 12 ਕਿੱਲੇ ਜੀ ਇਹਦੇ ਕੋਲੇ ਜ਼ਿਆਦੇ ਹੈਗਾ ਇਹਦੇ ਕੋਲੇ ਜ਼ਿਆਦੇ ਹੈ ਇਹਦੇ ਕੋਲੇ ਕੁਸਤਾ ਜੀ ਇਹਨੇ ਬਾਹ ਲੈ ਲਿਆ ਸੀਗਾ ਕੁਸਾ ਸਹਰੀ ਮੋਟਰ ਲੈ ਲਈ ਸੀਗੀ ਜੀ ਅੱਗੇ ਹਾਂਜੀ ਪਾਣੀ ਰੋਕਣ ਦਾ ਕਾਰਨ ਪਾਣੀ ਰੋਕਣ ਦਾ ਕਾਰਨ ਤਾਂ ਜੀ ਆ ਤੁਹਾਡੇ ਸਾਹਮਣੇ ਆ ਗਰ ਲੰਗ ਨਹੀਂ ਦਿੰਦਾ ਜੀ ਸਰਕਾਰੀ ਵਾਰੀ ਇਹ ਕਿਹੜੇ ਖੇਤਾਂ ਦੀਆਂ ਦਾ ਪਾਣੀ ਆ ਆ ਖਾਲਾ ਜੀ ਜਿੱਥੋਂ ਜੀ ਕਰਦਾ ਲੀਹਾ ਵਗ ਲੈਂਦਾ ਜਿੱਥੋਂ ਜੀ ਕਰਦਾਗਾ ਆ ਮੂਰੇ ਦੇ ਕੋਲੇ ਠੇਕੇ ਤੇ ਲੈਤਾ ਵਾ ਜੀ ਠੇਕੇ ਵਾਲੇ ਨੱਕੇ ਤੇ ਨਾ ਤਾਂ ਪਾਣੀ ਲਿਆ ਕੇ ਦਿੰਦਾ ਜੀ ਨਾ ਲਿਆ ਕੇ ਲਾਉਣ ਦਿੰਦਾਗਾ ਇਹ ਪਿੰਡ ਚੋਂ ਆ ਜੀ ਗੁਰਦੇਵ ਮਾਸਟਰ ਦਾ ਬਾਣਾ ਜੀ ਇਹ ਰੇਂਦੀ ਕਾਰਨ ਕੀ ਹੋ ਗਿਆ ਜੀ ਕਿਉਂਕਿ ਆ ਕੋਈ ਤਾਂ ਉਹਦਾ ਕਾਰਨ ਉਹ ਕੋਈ ਪਾਣੀ ਨਹੀਂ ਆਉਂਦਾ ਘਰੇ ਕੋਈ ਲੜਾਈ ਝਗੜਾ ਆਪਸ ਨਹੀਂ ਬਣਦੀ ਬਸ ਨਹੀਂ ਲੰਗਣ ਦਿੰਦਾ ਜੀ ਪਾਣੀ ਸਰਕਾਰ ਪਹਿਲੇ ਦੇਸੋਂ ਵੰਡ ਬਣਾਈ ਉਹਨੂੰ ਕਿੰਨਾ ਕਿੰਨੇ ਸਾਲ ਹੋ ਗਏ ਘੱਟ ਤੋਂ ਘੱਟ ਜੀ 30 ਸਾਲ ਹੋ ਗਏ ਪਾਣੀ ਉਹ ਇੰਝ ਚੱਲਦਾ ਆ ਰਿਹਾ ਕਿ 30 30 ਸਾਲ ਤੋਂ ਵਧੀਆ ਚੱਲੀ ਗਈ ਸਿਸਟਮ ਆ ਆ ਹੁਣ ਪਿਛਲੇ ਸਾਲ ਅਸਲ ਤਾਂ ਇਹ 2018 ਦਾ ਲੱਗਿਆ ਜੀ ਸੱਟ ਕਰਨਾ ਅੱਛਾ ਹਾਂਜੀ 2000 ਪਹਿਲਾਂ ਸਹੀ ਚੱਲਦਾ ਸੀ ਪਹਿਲਾਂ ਸਹੀ ਚੱਲਦਾ ਸੀਗਾ ਜੀ ਪਾਣੀ ਜਾਣਾ ਕਿੱਧਰ ਸੀ ਇਹ ਪਾਣੀ ਇਧਰਲੇ ਬਾਹਰ ਨੂੰ ਜਾਣਾ ਸੀਗਾ ਜਿਹੜੇ ਇੱਕ ਹੋਏ ਖੜੇ ਆ ਜੀ ਹੈ ਜਿਹੜੇ ਇੱਕ ਹੋਏ ਖੜੇ ਆਗੇ ਟੀਲ ਤੇ ਮਹੀਂ ਟੀਲ ਤੇ ਮਹੀਂ ਆ ਗਿਆ ਸਾਰ ਇੱਥੇ ਹੂੰ ਅੱਛਾ ਇਹ ਬਾਣ ਥੋੜਾ ਹੈ ਹਾਂਜੀ ਹਾਂਜੀ ਚਲੋ ਚਲੋ ਫਤੋਰੋ ਮੜ ਉੱਧਰ ਸਾਡਾ ਨੰਗਾ ਸੀ ਨੰਗੇ ਉਧਰੋਂ ਜੱਲੀ ਵਾਲੇ ਰੂੜੀਆਂ ਕਰਾ ਲਈਆਂ ਜੀ ਆਹ ਦੇਖ ਲੋ ਜੀ ਬੰਜਰ ਕਰ ਰੱਖਿਆ ਬਹਾਨਾ ਵੀ ਸਮਝਾਉਂ ਵੀ ਕੋਸ਼ਿਸ਼ ਕੀਤੀ ਕੋ ਪੰਚਾਇਤ ਬੁਲਾ ਕੇ ਕਾਰ ਬੰਦੇ ਆਪਾਂ ਕੋ ਰਿਸ਼ਤੇਦਾਰ ਇਕੱਠੇ ਕਰ ਲੈਣਾ ਜੀ ਬਹੁਤ ਵਾਰੀ ਸਮਝਾਉਣ ਦੀ ਖੇਚਲਾ ਕਰੀ ਜੀ ਬੰਦਾ ਸਮਝਦਾ ਹੀ ਨਹੀਂ ਰਿਹਾ ਸਰ ਇਹ ਕਿੰਨਾ ਬਾਣਾ ਹੈ ਇਹ ਬਾਣ 1.5 ਕਿਲੋ ਸਰ ਇਹ ਹਾਂਜੀ ਆ ਬੱਤੇ ਬੁੱਤੇ ਵਾਲਾ ਵਿੱਚ ਆ ਗਿਆ ਹਾਂਜੀ ਹਾਂਜੀ ਪਾਣੀ ਨਾ ਹੋਣ ਕਰਕੇ ਹੋਇਆ ਸਾਰਾ ਹੈ ਹਾਂਜੀ ਹਾਂਜੀ ਇਹਨੂੰ ਨਹਿਰੀ ਬਾਰੀ ਕਰਕੇ ਹੀ ਆ ਜੀ ਨਹੀਂ ਨਹਿਰੀ ਪਾਣੀ ਲੰਗਣਦਾ ਹਾਂਜੀ ਨਹਿਰੀ ਪਾਣੀ ਲੰਗਣਦਾ ਮੋਟਰ ਲੱਗੀ ਹੋਊ ਤੁਹਾਡੇ ਆਪਦੀ ਨਹੀਂ ਮੋਟਰ ਸਾਰ ਸਾਡੇ ਕੋਲੇ ਉਹ ਪਿਛਲੇ ਬਾਣ ਚ ਹੀ ਸੀਗੀ ਪਹਿਲਾਂ ਉਧਰੋਂ ਅਸੀਂ 30 ਸਾਲ ਪਾਲਦੇ ਰਹੇ ਹਾਂ ਪਿਛਲੇ ਸਾਲ ਇਹਨੇ ਲੈ ਲਿਆ ਇਹਨੇ ਲੈ ਕੇ ਕਨੈਕਸ਼ਨ ਵਿੱਚ ਲੈ ਲਿਆ ਇਹਨੇ ਪਾਣੀ ਬੰਦ ਕਰ ਦਿੱਤਾ ਨਹਿਰੀ ਪਾਣੀ ਦੀ ਬਾਰੀ ਲੱਗੀ ਵੀ ਆ ਦੀ ਪਾਣੀ ਹਾਂਜੀ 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 ਬਾਰੀ ਕਿੰਨੇ ਮਿੰਟਾਂ ਨਹਿਰੀ ਪਾਣੀ ਦਾ ਬਾਰੀ ਸਾਡੇ ਹੈਗੇ ਜੀ 17 ਮਿੰਟ ਬਾਰੀ ਦੇ ਆ ਬਾਕੀ ਨਿਕਾਲ ਆ ਕਿੱਲੇ ਦੇ ਹਾਂਜੀ ਉਹਦਾ 7 ਮਿੰਟ ਹੀ ਆਈ ਸਾਨੂੰ ਕੁਝ ਕੋਈ ਪੰਚਾਇਤ ਨੂੰ ਜਾਂ ਕੋਈ ਥਾਣੇ ਨੂੰ ਕੋਈ ਅਪਰੋਚ ਨਹੀਂ ਕੀਤੀ ਬਹੁਤ ਐਪਲੀਕੇਸ਼ਨਾਂ ਦੇ ਦੇ ਕੇ ਹਾਰ ਹੋ ਗਈ ਕੀ ਕਹਿ ਰਹੇ ਆ ਬਸ ਕੋਈ ਸੁਣਵਾਈ ਨਹੀਂ ਸਰ ਕੋਈ ਸੁਣਵਾਈ ਨਹੀਂ ਕਰਦਾ ਨਹੀਂ ਜੀ ਕੋਈ ਸੁਣਵਾਈ ਨਹੀਂ ਜਿਹੜੀ ਕਨੈਕਸ਼ਨ ਤੋਂ ਕਿਨੇ ਵਿੱਚ ਰਹਿ ਗਿਆ ਉਹ ਕਿਦੇ ਨਾਮ ਤੇ ਸੀ ਉਹ ਕਨੈਕਸ਼ਨ ਉਹ ਬਾਲਿਆਂ ਵਾਲੀ ਵਾਲੇ ਰੱਖਵੇਦਾ ਜੀ ਉਹ ਇਹਨਾਂ ਨੇ ਅਸੀਂ ਬਾਹਨ ਬੈ ਲੇਤਾ ਸੀਗਾ 2002 ਦੇ ਵਿੱਚ ਜੀ ਉਹਦੇ ਵਿੱਚ ਲੱਗਿਆ ਵਾਇਆ ਸੀਗਾ ਉਹ ਵੀ ਇਹਨੇ ਜਾਲੀ ਕਰਵਾ ਲਿਆ ਜੀ ਕਨੈਕਸ਼ਨ ਆਪਦੇ ਘਰ ਆ ਜੀ ਭਰਾ ਦਾ ਨਾਮ ਕੀ ਆ ਬਲਵੀਰ ਸਿੰਘ ਆ ਸਰ ਕੀ ਕਰਦੇ ਆ ਕੀ ਕਰ ਰਹੇ ਆ ਬਿਜਲੀ ਬੋਰਡ ਦੇ ਵਿੱਚ ਲੱਗੇ ਹੋਇਆ ਸਰ ਜਿਹੜਾ ਕਨੈਕਸ਼ਨ ਸੀਗਾ ਉਹ ਕਿਹਦੇ ਨਾਂ 'ਤੇ ਸੀ ਉਹ ਕੁੰਡਾ ਸਿੰਘ ਦੇ ਨਾਂ 'ਤੇ ਸੀਗਾ ਸਰ ਉਹ ਜਿਹਦੇ ਨਾਂ 'ਤੇ ਆਧ ਨਗਰ ਵਾਲਾ ਹਾਂਜੀ ਉਹ ਨਹੀਂ ਜੇ ਉਹ ਆਪਾਂ ਜੀ ਤੋਂ ਵਾਹਣ ਬੈ ਲਿੱਤਾ ਹਾਂਜੀ ਉਹਨੂੰ ਤਾਂ ਘੱਟੋ ਘੱਟ 40 ਸਾਲ ਹੋ ਗਏ ਜੀ ਮੌਤ ਹੋਈ ਨੂੰ ਅੱਛਾ ਉਹ ਬੰਦੇ ਤੋਂ ਦਾਏ ਨਹੀਂ ਜੀ ਕੱਕਾ ਕਦੋਂ ਪੰਚਾਇਤ ਚ ਬੁਲਾਉਣੇ ਹੋ ਥਾਣੇ ਕਿਤੇ ਨਹੀਂ ਬੁਲਾਉਣੇ ਕੀ ਕਹਿੰਦਾ ਕਿ ਪੱਕੀ ਦਿੰਦਾ ਕੋਈ ਤਾਂ ਪੱਕ ਦਿੰਦਾ ਹੀ ਹੋਊਗਾ ਵੀ ਮੈਂ ਕਾਰਨਾ ਮੇਰਾ ਜਾਉਂ ਕਹਿੰਦਾ ਮੇਰਾ ਅਧਿਕਾਰ ਹੈ ਕੋਈ ਹੱਕਾ ਕੀ ਕਹਿੰਦਾ ਉਹ ਪਿਛਲੇ ਸਾਲ ਸਾਡੀ ਵਾਲਿਆਂ 'ਚ ਲੜਾਈ ਹੋਈ ਸੀਗੀ ਜੇ ਅਸੀਂ ਸਾਨੂੰ ਪੱਕ ਸਾਨੂੰ ਤਾਂ ਉੱਧਾ ਕੇ ਰੱਖ ਲਿਆ ਜੀ ਸਾਨੂੰ ਤਾਂ ਉਹਦੀ ਬਦ ਲੱਗੇ ਤੁਹਾਡੇ ਤੇ ਪਰਚਾ ਹੋ ਗਿਆ ਤੇ ਸਾਡਾ ਟਰੈਕਟਰ ਫੜ ਲਿਆ ਸਾਡੇ ਜਵਾਕੜ ਨੂੰ ਫੜ ਲਿਆ ਜੀ ਸਾਨੂੰ ਤਾਂ ਇੰਤਜ਼ਾਰ ਤੇ ਆ ਕੇ ਮਾਜੀ ਜਾਂਦਾ ਜੀ ਕਾਰਨ ਦਾ ਨਹੀਂ ਫੜ ਲੱਗਾ ਵੀ ਕਿਉਂ ਕਾਰਨ ਦਾ ਜੀ ਠੱਗੀਆਂ ਮਾਰੀ ਜਾਂਦਾਗਾ ਵਿੱਚੋਂ ਬਾਹਨ ਦੇ ਵੀ ਲੱਦ ਫਲਦ ਕਰੀ ਬੈਠਾਗਾ ਕੋ ਸਾਡਾ ਰਕਬਾ ਸੀਗਾ ਜਾਲੀ ਇਹਨਾਂ ਨੇ ਕੀ ਕਰਾਈ ਉਹਦਾ ਤਵਾਦਲਾ ਪਾ ਕੇ ਇੱਕ ਛੱਡ ਚਾਚਾ ਜੀ ਦਾ ਲੜਕਾ ਸੀਗਾ ਜੀ ਉਹ 97 ਦਾ ਹੀ ਗਏ ਵਾ ਉਹ ਕੁਰਸੀ ਨਾਲ ਵਿੱਚ ਚੱਕਦਾ ਜੀ ਬੋਰਡ ਸੂਚੀ ਚ ਬੋਲੀ ਜਾਂਦਾਗਾ ਕਿੱਥੇ ਵਾ ਗਿਆ ਉਹ ਇਸ ਟਾਈਮ ਨਾਲ ਉਹ ਲਾ ਪਤਾ ਹੀ ਐ ਸਰ ਉਹ ਉਹਦੀ ਪਹਿਲੀ ਵੀ ਚੱਕਦੀ ਜੀ ਇਹਨਾਂ ਨੇ ਅੱਛਾ ਕਿੰਨੀ ਪਹਿਲੀ ਸੀ ਉਹਦੀ ਪਹਿਲੀ ਸੀਗੀ ਇਹ ਚਾਰ ਕਿੱਲੇ ਬੰਦੇ ਹਨੋ ਕੀ ਦੇ ਕੋਲੇ ਆ ਉਹ ਸਾਡੇ ਚਾਚਾ ਜੀ ਕੋਲੇ ਆ ਜੀ ਉਹ ਵੀ ਜਾਲੀ ਤਵਾਦਲਾ ਪਾਈ ਬੈਠੇ ਆ ਜੀ ਉਹ ਚਾਚਾ ਜੀ ਇਹਦੇ ਨਾਲ ਇਹਦੀ ਮਤ ਹਾਂਜੀ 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 ਨਹੀਂ ਉਹਦੇ ਪੈਰ ਕੋਲੇ ਫਿਰ ਜਿਹੜਾ ਮੁੰਡਾ ਕਾਇਮ ਹੋਇਆ ਉਹ ਮੱਕਿਆ ਵੀ ਆ ਉਹ ਹਾਂਜੀ ਹਾਂਜੀ ਉਹਦੇ ਬੈਲ ਇੱਤਾ ਵਾ ਸੀਗਾ ਜੀ ਰਖਵਾ ਉਹ ਕੁਰਸੀ ਨਾਲ ਵਿੱਚ ਵੀ ਖਤਮ ਆ ਜੀ ਅੱਛਾ ਹੁਣ ਤੁਸੀਂ ਮੰਗ ਕੀ ਕਰਜੋ ਅਸੀਂ ਤਾਂ ਮੰਗ ਇਹੀ ਕਰਦੇ ਆ ਜੀ ਸਾਡਾ ਹੱਕ ਦਿੱਤਾ ਜਾਵੇ ਪਾਣੀ ਵੀ ਲੱਗੇ ਪਾਣੀ ਵੀ ਲੱਗੇ ਜੋ ਸਾਡਾ ਹੱਕ ਬੰਦਾ ਹੈਗਾ ਸਾਡਾ ਹੱਕ ਦਿੱਤਾ ਜਾਵੇ ਪੈੜੀ ਸਾਹ ਪਾਣੀ ਦਾ ਮਸਲਾ ਹੋਰ ਕੀ ਮਸਲਾ ਇੱਕ ਤਾਂ ਇਹੋ ਰੇਲ ਗੱਡੀ ਦੇ ਰੁਪਈਏ ਵੀ ਚੱਕੇ ਸਰ ਉਧਰੋਂ ਨਹੀਂ ਉਹ ਜਦੋਂ ਤੁਸੀਂ ਰੇਲ ਵੀ ਆ ਗਈ ਮਤਲਬ ਉਹ ਤੇ ਜੀ ਜਵੀਨ ਆ ਗਈ ਉਹ ਜੀ ਜਵੀਨ ਸੀ ਉਹ ਕਿਹਦੇ ਨਾਂ ਤੇ ਸੀ ਉਹ ਸਾਂਝਾ ਖਾਤਾ ਸਰ ਉਹ ਸਾਂਝੇ ਖਾਤੇ 'ਚ ਤਾਂ ਫਿਰ ਜਦੋਂ ਰੇਲਵੇ ਨੇ ਦਿੱਤਾ ਹੋੂ ਕਿਸੇ ਨੇ ਘਰੀਨੇ ਪੈਸੇ ਜਾਂ ਕਿਵੇਂ ਰੂਪ ਚੋ ਉਹ ਇੱਕ ਬੰਦੇ ਨੂੰ ਕਿਵੇਂ ਦੇਤਾ ਨਹੀਂ ਦੋਨਾਂ ਨੂੰ ਸਰ ਸਾਂਝਾ ਹੀ ਆਇਆ ਜੀ ਉਹ ਜੇ ਤੁਹਾਨੂੰ ਦਿੱਤੇ ਹੋਣਗੇ ਹਾਂਜੀ ਉਹ ਦੋ ਕਨਾਲਾਂ ਸਰ ਆਈਆਂ ਕਨਾਲ ਦੇ ਇਹਨਾਂ ਨੇ ਰੁਪਈਏ ਚੱਕਲੇ ਕਨਾਲ ਦੇ ਸੀ ਜੱਕ ਉਹਦਾ ਕੀ ਰੌਲਾ ਉਹਦਾ ਤਾਂ ਸਰ ਹ ਉਧਰੋਂ ਪੈਸੇ ਚੱਕ ਲੈ ਜੀ ਇਧਰੋਂ ਆ ਨਹਿਰੀ ਰੱਖਵੇ ਬੰਨੀ ਆ ਗਿਆ ਉਧਰਾਂ ਪਿੰਡ ਦੇ ਵਿੱਚ ਆ ਗਈ ਕੋਠੀ ਦੇਖੋ ਉਧਰ ਵੀ ਕਬਜ਼ਾ ਕਰ ਲਏ ਮੈਨੂੰ ਤਾਂ ਸਿੱਖਾਂ ਦੀ ਦੱਬੀ ਲੋੜ ਤੇ ਵਿਚਾਲੇ ਲਈ ਬੈਠਾ ਸਰ ਫਿਰ ਮੈਂ ਤਾਂ ਆਜ਼ਾਦੀ ਤਾਂ ਕਿਸੇ ਪਾਸੇ ਹੈ ਨਹੀਂ ਜੀ ਮੈਨੂੰ ਨਾਂਗੇ ਦੀ ਆਜ਼ਾਦੀ ਨਹੀਂ ਮੈਨੂੰ ਪਾਣੀ ਦੀ ਆਜ਼ਾਦੀ ਨਹੀਂ ਜੀ ਠੀਕ ਕਰੇ ਉਹ ਆਇਆ ਤਾਂ ਫਿਰ ਬਰਾਬਰ ਹੀ ਪੈਸੇ ਆ ਗਏ ਹਾਂਜੀ ਉਹ ਰੇਲਵੇ ਤਾਂ ਕੋਈ ਕਸੂਰ ਨਹੀਂ ਰੇਲਵੇ ਨੇ ਤਾਂ ਸਾਡੇ ਖਾਤੇ 'ਚ ਪਾ ਦਿੱ ਜੀ ਪੈਸੇ ਅੱਛਾ ਉਹ ਪੈਸੇ ਡਿਵਾਈਡ ਹੋ ਗਏ ਹਾਂਜੀ ਹਾਂਜੀ ਉਹ ਤਾਂ ਜਦੋਂ ਸਾਡੀ 30 ਸਾਲ ਪਾਣੀ ਦਾ ਥੋੜਾ ਮਸਲਾ ਮੇਨ ਹੈ ਹਾਂਜੀ ਜਦੋਂ ਸਾਡੀ 30 ਸਾਲ ਦੀ ਇਹ ਡੰਡ ਦੇ ਪਾਣੀ ਤੋਂ ਪੀਣਾ ਪੰਜਰ ਹੋ ਜਾਂਦੀ ਹਾਂਜੀ ਹਾਂਜੀ ਪ੍ਰਸ਼ਾਸਨ ਕੀ ਕਹਿਣਾ ਚਾਹੋਗੇ ਜੀ ਹਾਂਜੀ ਪ੍ਰਸ਼ਾਸਨ ਤੋਂ ਉੱਚ ਅਧਿਕਾਰੀ ਨੂੰ ਕਹਿਣਾ ਚਾਹੋਗੇ ਅਸੀਂ ਤਾਂ ਉੱਚ ਅਧਿਕਾਰੀ ਤੋਂ ਇਹੀ ਮੰਗ ਕਰਦੇ ਆ ਜੀ ਇਹੋ ਜਿਹੇ ਬੰਦੇ ਦੇ ਨੱਥ ਪਾਈ ਜਾਵੇ ਕਿਸੇ ਨੂੰ ਹੋਰ ਨਾ ਪ੍ਰੇਸ਼ਾਨ ਕਰੇ ਜੀ ਸਾਨੂੰ ਇਨਸਾਫ ਦਵਾਇਆ ਜਾਵੇ ਇਹ ਚੀਜ਼ਾਂ ਨਾਲ ਤਾਂ ਸਾਡੇ ਨਾਤੇ ਰਿਸ਼ਤੇ ਖਤਮ ਹੋ ਜਾਂਦੇ ਜੀ ਲਾਸ਼ ਕੰਦੇ ਵੀ ਮੋਟਰਾਂ ਦਾ ਜੀ ਉੱਥੇ ਕੁਝ ਉੱਥੇ ਵੀ ਨਾ ਪਾਣੀ ਲੱਗਣ ਦਿੰਦਾ ਜੀ ਇਹ ਬਲਿਆਂ ਵਾਲੀ ਰਕ ਵਿੱਚ ਨਰਾਗਵਾ ਉੱਥੇ ਸਾਡਾ ਹੈਗਾ ਜੀ 14 ਕਿੱਲੇ ਬਾਂਦੇ ਹੈਗੇ ਇਹ ਕਿਹਦੇ ਨਾਮ ਸਾਡੇ ਦੋਨੇ ਭਰਾਵਾਂ ਦੇ ਨਾਮ ਤੇ ਆਈ 10 ਕਿੱਲੇ ਹਾਂਜੀ ਅੱਛਾ ਛੋਟਾ ਰਕਵਾ ਪਿੱਛੇ ਪੈਂਦਾ ਹੈ ਹਾਂਜੀ ਹਾਂਜੀ ਇਹ ਮੇਂ ਜੀ ਘਰ ਉੱਥੇ ਪੈਂਦਾ ਜੀ ਐਵੇਂ ਜੀ ਛੋਟਾ ਰਕਵਾ ਪਿੱਛੇ ਆ ਉਹਦਾ ਮੂਹਰੇ ਆਪ ਦੇ ਆਪ ਦੇ ਤੱਕ ਪਾਣੀ ਲਿਆ ਜਾਂਦਾ ਗਾਂ ਤੁਹਾਡੇ ਰਕਵੇ ਚ ਹਾਂਜੀ ਪਿਛਲੇ ਸਾਲ ਇਹਨੇ ਸਰਕਾਰੀ ਖਾਲ ਬੋਂਦਿਆਂ ਵੇਲੇ ਉਦੋਂ ਮੇਰੇ ਤੇ ਪਰਚਾ ਕਰਵਾਤਾ ਉਹ ਸਰਕਾਰੀ ਖਾਲ ਵੀ ਵੇਚੜਾ ਕੇ ਲਾ ਲਿਆ ਜੀ ਤੇ ਵੀ ਸਰਕਾਰੀ ਪਾਣਾ ਬਾਰੀ ਤੱਕ ਹਾਂਜੀ ਹਾਂਜੀ ਉੱਥੇ ਵੀ ਲੱਗੀ ਉੱਥੇ ਤਾਂ ਲੱਗੀ ਨਹੀਂ ਉੱਥੇ ਉੱਥੇ ਦੋ ਮੋਟਰਾਂ ਲੱਗੀਆਂ ਨੇ ਸਰ ਉੱਥ ਸਾਡੇ ਆਪਦੇ ਇਹਦੇ ਨਾਂ ਤੇ ਹੀ ਕਨੈਕਸ਼ਨ ਜੀ ਦੋਨੇ ਵੋਟਰਾਂ ਦੇ ਦੋਨੇ ਇੱਕ ਤਾਂ ਜਿਹੜਾ ਬੱਚਾ ਸੀ ਉਹ ਵੀ ਕਰਵਾ ਗਿਆ ਜੀ ਇੱਕ ਇਹਨੇ ਆਪਦੇ ਨਾਂ ਤੇ ਸਕਿਉਰਟੀ ਭਰੀ ਸੂਬੇ ਦੇ ਨਾਂ ਤੇ ਆ ਜੀ ਇਹਨੇ ਕਿਹ ਕਿਆਂ ਕਰਵਾ ਗਿਆ ਬੱਚਾ ਵਾਲਾ ਸਰ ਉਹ ਬੱਚਾ ਦਾ ਪਤਾ ਹੀ ਨਹੀਂ ਸਰ ਉਹ ਪਹਿਲਾਂ ਇਹਨੂੰ ਲਈ ਸੀ ਕਿਸੇ ਤੋਂ ਪਹਿਲੀ ਹਾਂਜੀ ਬੈਲ ਲੱਤੀ ਸੀ ਸਰ ਉਹ ਵਿੱਚ ਇੱਕ ਮੋਟਰ ਪਹਿਲਾਂ ਲੱਗੀ ਜੀ ਹਾਂਜੀ 15 ਦਾ ਚਲਵਾਈ ਹੈ ਹਾਂਜੀ ਠੀਕ ਕੰਦਪਾ ਕੋਲ ਖਾ ਖਾ ਉਹ ਬਰੋ